ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਾਣੀ ਸੰਬੰਧੀ, ਡੈਮਾਂ ਦੇ, ਦਰਿਆਵਾਂ ਦੇ ਪਾਣੀਆਂ ਸੰਬੰਧੀ ਨਵੀਂ ਰਿਪੋਰਟ ਲੈ ਕੇ ਤੁਹਾਡੇ ਨਾਲ ਅੱਜ ਹਾਜ਼ਰ ਹਾਂ। ਸਮੇਂ ਦੀ ਗੱਲ ਕਰਦੇ ਹਾਂ ਤਾਂ ਬਾਰਾਂ ਜੁਲਾਈ ਕਰੀਬ ਸ਼ਾਮ ਦੇ ਦਿਨ ਸ਼ਨੀਵਾਰ ਸ਼ਾਮ ਦੇ ਸੱਤ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਜਿਹੜਾ ਸਮਾਂ ਹੋ ਗਿਆ। ਸੋ ਸਾਰੀ ਜਿਹੜੀ ਰਿਪੋਰਟ ਡੈਮਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਡੈਮਾਂ ਦੀ ਰਿਪੋਰਟ ਦੇਵਾਂਗੇ। ਹਰੀਕੇ ਹੈਡਵਰਕਸ ਤੋਂ ਜਿਹੜਾ ਪਾਣੀ ਅੱਗੇ ਆ ਰਿਹਾ, ਕੀ ਖਤਰਾ ਕੋਈ ਹੈਗਾ ਜਾਂ ਇਹ ਕਹਿ ਸਕਦੇ ਕਿ ਮੌਸਮ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚਾਰ ਪੰਜ ਦਿਨ ਪੰਜਾਬ ਦੇ ਹੈਗਾ, ਮੌਸਮ ਕਿਸ ਤਰ੍ਹਾਂ ਰਹੇਗਾ। ਹਾਲਾਂਕਿ ਜੇਕਰ ਹੁਣ ਦੀ ਵੀ ਗੱਲ ਕਰਦੇ ਹਾਂ ਤਾਂ ਥੋੜ੍ਹਾ ਬੱਦਲਵਾਈ ਜ਼ਰੂਰ ਹੈਗੀ ਹੈ, ਲੇਕਿਨ ਕਿਤੇ ਨਾ ਕਿਤੇ ਬਾਰਿਸ਼ ਪੰਜਾਬ ਦੇ ਵਿੱਚ ਅੱਜ ਨਹੀਂ ਹੋਈ ਹੈਗੀ। ਸੋ ਆਪਾਂ ਲੋਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਤੁਹਾਨੂੰ ਲੋਕੇਸ਼ਨ ਵੀ ਦੱਸਦੇ ਹੈਗੇ ਆ ਕਿ ਜਿਹੜਾ ਪਿੱਛੇ ਤੁਸੀਂ ਪੁਲ ਦੇਖ ਰਹੇ ਹੋ ਆਪਣਾ, ਇਹ ਪੁਲ ਜਿਹੜਾ ਹੈਗਾ, ਇਹ ਪੁਲ ਬਨਾਲਾ ਪੁਲ ਹੈਗਾ। ਬਨਾਲਾ ਪੁਲ ਜਿਹੜਾ ਪਿੱਛੋਂ ਆਰਕੇ ਵਾਲੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਤੇ ਅੱਗੇ ਜਿਹੜਾ ਪੱਟੀ ਵਾਲੀ ਸਾਈਡ ਨੂੰ ਜਾਂਦਾ ਹੈਗਾ, ਕੋਟਬੁੱਢੇ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਸਾਂਝੀਆਂ ਕਰਾਂਗੇ। ਇੱਕ ਵਾਰੀ ਪਾਣੀ ਦੇ ਹਾਲਾਤ ਆਪਾਂ ਦੇਖ ਲੈਂਦੇ ਹਾਂ ਦਰਿਆ ਦੇ ਵਿੱਚ ਕਿ ਪਾਣੀ ਦੇ ਹਾਲਾਤ ਬਿਲਕੁਲ ਨਾਰਮਲ ਹੈਗੇ ਆ। ਜਿੰਨਾ ਕੁ ਨਹਿਰ ਦੇ ਵਿੱਚ ਕਹਿ ਸਕਦੇ ਆ ਪਾਣੀ ਹੁੰਦਾ, ਸੋ ਓਨਾ ਕੁ ਜਿਹੜਾ ਪਾਣੀ ਹੈਗਾ। ਸੋ ਆਪਾਂ ਥੋੜ੍ਹੀਆਂ ਜਿਹੀਆਂ ਅੱਗੇ ਜਾ ਕੇ ਤਸਵੀਰਾਂ ਵੀ ਵਿਖਾ ਦਿੰਦੇ ਆ ਕਿ ਪਾਣੀ ਬਿਲਕੁਲ ਇਸ ਸਾਈਡ ਤੇ ਬੇਸ਼ੱਕ ਦੀ ਥੋੜ੍ਹਾ ਜਿਹਾ ਪਾਣੀ ਜ਼ਰੂਰ ਹੈਗਾ, ਇਸ ਸਾਈਡ ਤੇ ਜਿਹੜਾ ਪੱਟੀ ਵਾਲੀ ਸਾਈਡ ਹੈ ਪਾਣੀ ਜ਼ਰੂਰ ਹੈਗਾ। ਜੇਕਰ ਦੂਸਰੇ ਬੰਨੇ ਆਪਾਂ ਗੱਲ ਕਰਦੇ ਹਾਂ ਤਾਂ ਦੂਸਰੇ ਬੰਨੇ ਬਿਲਕੁਲ ਵੀ ਪਾਣੀ ਨਹੀਂ ਹੈਗਾ। ਦਰਿਆ ਦੀ ਇੱਕ ਸਾਈਡ 'ਚ ਥੋੜ੍ਹਾ ਬੜਾ ਪਾਣੀ ਜ਼ਰੂਰ ਹੈਗਾ। ਅੱਗੋਂ ਡਿਸਚਾਰਜ ਦੀ ਵੀ ਆਪਾਂ ਗੱਲ ਕਰਦੇ ਹਾਂ, ਜਿਹੜਾ ਆਪਣੀ ਇਸ ਸਾਈਡ ਤੇ ਹਰੀਕੇ ਹੈਡ ਹੈਗਾ ਕਰੀਬ ਅਠਾਰਾਂ ਵੀਹ ਕਿਲੋਮੀਟਰ, ਉੱਥੋਂ ਵੀ ਆਪਾਂ ਗੱਲ ਕਰਦੇ ਹਾਂ ਤਾਂ ਰਿਪੋਰਟ ਜਿਹੜੀ ਉਹ ਬਿਲਕੁਲ ਠੀਕ ਠਾਕ ਹੈਗੀ ਹੈ। ਉਹਦੇ ਵਿੱਚ ਆਪਾਂ ਜੇਕਰ ਗੱਲ ਕਰਦੇ ਹਾਂ ਤੇ ਬਾਈ ਹਜ਼ਾਰ ਕਿਊਸਕ ਪਾਣੀ ਜਿਹੜਾ ਆ ਰਿਹਾ ਹੈਗਾ ਪਿੱਛੋਂ, ਤੇ ਨਹਿਰਾਂ ਦੇ ਵਿੱਚ ਰਾਜਸਥਾਨ ਫੀਡਰ ਦੇ ਵਿੱਚ ਚੌਦਾਂ ਹਜ਼ਾਰ ਤੇ ਅੱਠ ਸਾਢੇ ਅੱਠ ਨੌ ਹਜ਼ਾਰ ਕਿਊਸਕ ਜਿਹੜਾ ਪਾਣੀ ਫਿਰੋਜ਼ਪੁਰ ਫੀਡਰ ਦੇ ਵਿੱਚ ਤੇ ਕਰੀਬ ਸੌ ਕਿਊਸਕ ਦੇ ਨੇੜੇ ਤੇੜੇ ਜਿਹੜਾ ਆਪਣਾ ਜਿਹੜੀ ਨਹਿਰ ਹੈਗੀ ਮਹੂ ਕਨਾਲ ਨਹਿਰ ਹੈਗੀ ਉਹਦੇ ਵਿੱਚ ਛੱਡਿਆ ਜਾ ਰਿਹਾ। ਤੇ ਜੇਕਰ ਆਪਾਂ ਗੱਲ ਕਰ ਲੈਂਦੇ ਉੱਪਰੋਂ ਡੈਮਾਂ ਦੀ, ਤੇ ਡੈਮਾਂ ਦੇ ਵਿੱਚ ਵੀ ਕੋਈ ਬਾਹਲਾ ਜ਼ਿਆਦਾ ਪਾਣੀ ਨਹੀਂ ਹੈਗਾ। ਡੈਮਾਂ ਦੇ ਵਿੱਚ ਵੀ ਭਾਖੜਾ ਡੈਮ ਦੀ ਗੱਲ ਕਰਦੇ ਹਾਂ ਤੇ ਜਿਹੜੀ ਉਹਦੀ ਉਚਾਈ ਪੱਧਰ ਹੈਗਾ ਸੋਲਾਂ ਸੌ ਪਚਾਸੀ ਫੁੱਟ ਹੈਗਾ, ਜਿਹੜੀ ਉਹਦੀ ਸਮਰੱਥਾ ਹੈਗੀ ਪਾਣੀ ਸਾਂਭਣ ਦੀ, ਤੇ ਉਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਤੇ ਕਰੀਬ ਪੰਦਰਾਂ ਸੌ ਪਚਾਸੀ ਜਿਹੜਾ ਫੁੱਟ ਪਾਣੀ ਉਹਦੇ ਵਿੱਚ ਮੌਜੂਦ ਹੈਗਾ। ਉਹਦੇ ਵਿੱਚ ਅੱਗੋਂ ਡਿਸਚਾਰਜ ਜਿਹੜਾ ਪਾਣੀ ਹੋ ਰਿਹਾ ਉਹ ਪੈਂਤੀ ਹਜ਼ਾਰ ਤਿੰਨ ਸੌ, ਜਿਹੜਾ ਉਹਦੇ 'ਚ ਪਾਣੀ ਆ ਰਿਹਾ ਪੈਂਤੀ ਹਜ਼ਾਰ ਤਿੰਨ ਸੌ ਪੈਂਤੀ, ਤੇ ਜਿਹੜਾ ਅੱਗੋਂ ਅੱਗੇ ਛੱਡਿਆ ਜਾ ਰਿਹਾ ਸਤਲੁਜ ਦਰਿਆ ਦੇ ਵਿੱਚ ਉਹ ਕਰੀਬ ਅਠਾਈ ਹਜ਼ਾਰ ਦੋ ਸੌ ਅਠੱਤਰ ਜਿਹੜਾ ਸਤਲੁਜ ਦਰਿਆ ਦੇ ਵਿੱਚ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ। ਸੋ ਇਹ ਜਿਹੜੀ ਰਿਪੋਰਟ ਹੈਗੀ ਏ ਆਪਾਂ ਗੱਲ ਕਰਦੇ ਹਾਂ ਤੇ ਭਾਖੜਾ ਡੈਮ ਦੀ ਹੈਗੀ ਏ। ਅੱਗੇ ਪੌਂਗ ਪੌਂਗ ਡੈਮ ਦੀ ਆਪਾਂ ਗੱਲ ਕਰ ਲੈਂਦੇ ਤੇ ਪੌਂਗ ਡੈਮ ਦੇ ਵਿੱਚ ਜਿਹੜਾ ਅੱਜ ਦੀ ਰਿਪੋਰਟ ਹੈਗੀ ਬਾਰਾਂ ਜੁਲਾਈ ਸ਼ਾਮ ਕਰੀਬ ਛੇ ਵਜੇ ਦੀ, ਛੇ ਤੋਂ ਸੱਤ ਵਜੇ ਦੀ ਜਿਹੜੀ ਰਿਪੋਰਟ ਹੈਗੀ ਹੈ ਦਿਨ ਸ਼ਨੀਵਾਰ ਦੀ, ਉਹਦੇ ਵਿੱਚ ਉਹਦੇ ਜਿਹੜਾ ਪੱਧਰ ਹੈਗਾ ਤੇਰਾਂ ਸੌ ਛੱਬੀ ਫੁੱਟ ਹੈਗਾ। ਤੇ ਜੇਕਰ ਪਾਣੀ ਦੀ ਗੱਲ ਕਰ, ਜਿਹੜਾ ਪਾਣੀ ਪਿੱਛੋਂ ਆ ਰਿਹਾ ਪੌਂਗ ਡੈਮ ਦੇ ਵਿੱਚ ਤੇਈ ਹਜ਼ਾਰ ਪੰਜ ਸੌ ਇਕੱਤੀ ਫੁੱਟ ਪਾਣੀ ਜਿਹੜਾ ਤੇਈ ਹਜ਼ਾਰ ਪੰਜ ਸੌ ਇਕੱਤੀ ਆਪਣਾ ਕਿਊਸਕ ਪਾਣੀ ਆ ਰਿਹਾ, ਤੇ ਅੱਗੇ ਜਿਹੜਾ ਛੱਡਿਆ ਜਾ ਰਿਹਾ ਸਤਾਰਾਂ ਹਜ਼ਾਰ ਚਾਰ ਸੌ ਪੰਜ ਜਿਹੜਾ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈਗਾ। ਹਰੀਕੇ ਹੈਡਵਰਕਸ ਦੀ ਤੁਹਾਨੂੰ ਰਿਪੋਰਟ ਦੱਸ ਦਿੱਤੀ ਹੈਗੀ ਹੈ, ਬਿਲਕੁਲ ਨਾਰਮਲ ਰਿਪੋਰਟ ਹੈਗੀ ਹੈ। ਚੌਵੀ ਹਜ਼ਾਰ ਕਿਊਸਕ ਦੇ ਨੇੜੇ ਤੇੜੇ ਪਾਣੀ ਹੈਗਾ, ਉਹਦੇ ਚ ਦੋ ਹਜ਼ਾਰ ਦੇ ਨੇੜੇ ਤੇੜੇ ਅੱਗੇ ਪਾਣੀ ਫਿਰੋਜ਼ਪੁਰ ਵਾਲੀ ਸਾਈਡ ਤੇ ਛੱਡਿਆ ਜਾ ਰਿਹਾ ਹੈਗਾ ਤੇ ਬਾਕੀ ਜਿਹੜਾ ਜਿਹੜੀ ਹਰੀ ਜਿਹੜੀ ਆਪਣੀ ਫਿਰੋਜ਼ਪੁਰ ਫੀਡਰ ਤੇ ਰਾਜਸਥਾਨ ਫੀਡਰ ਹੈਗੇ, ਉਹਨਾਂ ਨਹਿਰਾਂ ਵਿੱਚ ਪਾਣੀ ਪਾਇਆ ਜਾ ਰਿਹਾ ਹੈਗਾ। ਜੇਕਰ ਮੌਸਮ ਦੀ ਆਪਾਂ ਗੱਲ ਕਰਦੇ ਹੈਗੇ ਤੇ ਮੌਸਮ ਅਗਲੇ ਤਿੰਨਾਂ ਚੌਂ ਦਿਨਾਂ ਦੇ ਵਿੱਚ ਬਿਲਕੁਲ ਨਾਰਮਲ ਹੈਗਾ। ਸਿਰਫ ਸੋਲਾਂ ਤਰੀਕ ਨੂੰ ਜਿਹੜਾ ਦੱਸਿਆ ਜਾ ਰਿਹਾ ਵੀ ਸੋਲਾਂ ਤਰੀਕ ਨੂੰ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਬਾਰਾਂ ਤਰੀਕ, ਤੇਰਾਂ ਤਰੀਕ, ਚੌਦਾਂ ਤੇ ਪੰਦਰਾਂ ਤਰੀਕ ਨੂੰ ਬਿਲਕੁਲ ਨਾਰਮਲ ਹੈਗਾ। ਥੋੜਾ ਸੋਲਾਂ ਤਰੀਕ ਨੂੰ ਜਿਹੜੇ ਬੱਦਲਵਾਈ ਹੈ ਹੈਗੀ ਹੈ, ਨਾਲ ਜਿਹੜਾ ਬਾਰਿਸ਼ ਪੰਜਾਬ ਦੇ ਵਿੱਚ ਹੋ ਸਕਦੀ। ਇੱਕ ਵਾਰੀ ਤੁਹਾਨੂੰ ਫਿਰ ਤਸਵੀਰਾਂ ਵਿਖਾ ਦੇਣੇ ਹੈਗੇ ਆ ਕਿ ਜਿਹੜਾ ਅਸੀਂ ਬਨਾਲੇ ਪੁਲ ਤੇ ਮੌਜੂਦ ਹੈਗੇ ਆ, ਉਹਦੇ ਵਿੱਚ ਜਿਹੜਾ ਪਾਣੀ ਤੁਸੀਂ ਪੱਧਰ ਦੇਖ ਸਕਦੇ ਹੋ, ਬਿਲਕੁਲ ਜਿਹੜਾ ਇੱਕ ਨਹਿਰ ਦੇ ਵਿੱਚ ਪਾਣੀ ਜਿੰਨਾ ਹੁੰਦਾ ਕਹਿ ਸਕਦੇ ਹੋ, ਨਾ ਮਾਤਰ ਪਾਣੀ ਹੈਗਾ। ਸੋ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿਹੜੇ ਤੁਹਾਡੇ ਜਿਹੜੇ ਸਾਡੇ ਨਾਲ ਅੰਕੜੇ ਸ਼ੇਅਰ ਹੁੰਦੇ ਆ ਰੋਜ਼ਾਨਾ, ਅਸੀਂ ਜਿਹੜੇ ਮਹਿਕਮੇ ਵੱਲੋਂ ਪ੍ਰਾਪਤ ਕੀਤੇ ਜਾਂਦੇ ਜਾਂ ਉਹਨਾਂ ਵੱਲ ਦੱਸੇ ਜਾਂਦੇ ਆ, ਉਹਨਾਂ ਮੁਤਾਬਕ ਤੁਹਾਡੇ ਨਾਲ ਅਸੀਂ ਰੋਜ਼ਾਨਾ ਪਾਣੀ ਦੀ ਅਪਡੇਟ ਸਾਂਝੀ ਕਰਦੇ ਰਵਾਂਗੇ, ਭਾਵੇਂ ਉਹ ਪੌਂਗ ਡੈਮ ਦੀ ਹੈਗੀ ਆ, ਰਣਜੀਤ ਸਾਗਰ ਡੈਮ ਹੈਗਾ, ਭਾਖੜਾ ਡੈਮ ਹੈਗਾ, ਹਰੀਕੇ ਹੈਡਵਰਕਸ ਦੀ ਜਿਹੜੀ ਵੀ ਜਿੰਨੀ ਵੀ ਤਾਜ਼ਾ ਪਾਣੀ ਦੀ ਰਿਪੋਰਟ ਹੈਗੀ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨਾਲ ਹੀ ਲਗਾਤਾਰ ਜੁੜੇ ਰਹਿਣਾ ਸਾਡੇ ਚੈਨਲ Sadi Dharti Sade Lok ਨਾਲ। ਤੁਹਾਡੇ ਨਾਲ ਹਰੇਕ ਪਲ ਦੀ ਹਰੇਕ ਤਰ੍ਹਾਂ ਦੇ ਅੰਕੜੇ ਜਿਹੜੇ ਪਾਣੀ ਨਾਲ ਸੰਬੰਧਿਤ, ਮੌਸਮ ਨਾਲ ਸੰਬੰਧਿਤ ਸ਼ੇਅਰ ਕਰਦੇ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।